ਇਹਦੇ ਵਿੱਚ ਹਾਲੇ ਤੱਕ ਰਣਜੀਤ ਸਿੰਘ Dhadrianwale ਦੇ ਹਾਲਾਂਕਿ ਵਕੀਲ ਮੌਜੂਦ ਸੀਗੇ, ਲੇਕਿਨ ਉਹਨਾਂ ਨੂੰ ਬੋਲਣ ਨਹੀਂ।
ਹੂੰ ਮਤਲਬ ਪਾਰਟੀ ਤੇ ਬਣਾਇਆ ਗਿਆ ਹੋਣਾ ਪਰਮੇਸ਼ਰ ਦਵਾਰ ਨੂੰ ਵੀ।
ਜੀ ਬਿਲਕੁਲ, ਲੇਕਿਨ ਨੋਟਿਸ ਸਿਰਫ ਪੁਲਿਸ ਨੂੰ ਹੋਇਆ ਸੀਗਾ ਵਿਜੇ, Ranjit Singh Dhadrianwale ਨੋਟਿਸ ਨਹੀਂ ਹੋਇਆ ਸੀਗਾ।
ਠੀਕ ਹੈ
ਇਸ ਕਰਕੇ ਉਹਨਾਂ ਦੇ ਵਕੀਲਾਂ ਨੂੰ ਵੀ ਬੋਲਣ ਦਾ ਮੌਕਾ ਨਹੀਂ ਦਿੱਤਾ ਗਿਆ, ਕਿਉਂਕਿ ਉਹਨਾਂ ਨੂੰ ਹੱਲੇ ਪਾਰਟੀ ਹੀ ਪਾਰਟੀ ਬਣਾਇਆ ਗਿਆ ਸੀਗਾ, ਲੇਕਿਨ ਨੋਟਿਸ ਨਹੀਂ ਦਿੱਤਾ ਗਿਆ ਸੀ।
ਠੀਕ ਹੈ।
ਨੋਟਿਸ ਜਦੋਂ ਕਿਸੇ ਪਾਰਟੀ ਨੂੰ ਹੁੰਦਾ ਤਾਂ ਉਹ ਆਪਣਾ ਜਵਾਬ ਦਿੰਦਾ, ਤਾਂ ਉਹ ਆਰਗੂਮੈਂਟ ਕਰਦੇ ਨੇ। ਹੱਲੇ ਤਾਂ ਉਹਨਾਂ ਨੇ ਸਿਰਫ ਪੁਲਿਸ ਤੋਂ ਮੰਗਿਆ ਸੀਗਾ ਕਿ ਦੋ ਹਜ਼ਾਰ ਬਾਰਾਂ ਦਾ ਕੇਸ ਹੈ, ਪੁਲਿਸ ਨੇ ਕੀ ਕੀ ਕੀਤਾ, ਕਿਵੇਂ ਪੁਲਿਸ ਕੋਲ ਜੇ ਪਰਿਵਾਰ ਪਹੁੰਚਿਆ ਜਾਂ ਪੁਲਿਸ ਨੇ ਐਫ ਆਈ ਆਰ ਕਿਉਂ ਨਹੀਂ ਕੀਤੀ।
ਹੂੰ
ਇਸੇ ਕਰਕੇ ਪਹਿਲਾਂ ਜੇ ਆਪਾਂ ਇਸ ਕੇਸ ਦਾ ਪਹਿਲਾ ਪਹਿਲੂ ਕਹੀਏ, ਉਹ ਸਿਰਫ ਇਹ ਸੀਗਾ ਕਿ ਪੁਲਿਸ ਦੀ ਇਨਕੁਆਇਰੀ ਤੇ ਪੁਲਿਸ ਨੇ ਕੀ ਕੀਤਾ।
ਹੂੰ ਹੂੰ
ਇਸੇ ਕਰਕੇ ਡੀਜੀਪੀ ਨੂੰ ਕਿਹਾ ਗਿਆ ਤੁਸੀਂ ਇੱਕ ਡਿਟੇਲ ਐਫੀਡੇਵਿਟ ਫਾਈਲ ਕਰੋ, ਔਰ ਡਿਟੇਲ ਐਫੀਡੇਵਿਟ ਫਾਈਲ ਜਿਹੜਾ ਅੱਜ ਸਾਹਮਣੇ ਆਇਆ ਉਹਦੇ ਵਿੱਚ ਉਹੀ ਗੱਲ ਹੈ ਕਿ Dhadrianwale ਦੇ ਖਿਲਾਫ ਐਫ ਆਈ ਆਰ ਤੇ ਦੋ ਪੁਲਿਸ ਅਫਸਰਾਂ ਦੇ ਖਿਲਾਫ ਸ਼ੋਅ ਕਾਜ਼ ਨੋਟਿਸ ਹੈ। ਹੁਣ ਜਦੋਂ ਰਣਜੀਤ ਸਿੰਘ Dhadrianwale ਨੂੰ ਕਿਉਂਕਿ ਬੇਲ ਲੈਣੀ ਪੈਣੀ ਹੈ, ਐਫ ਆਈ ਆਰ ਦਰਜ ਹੋਈ ਹੈ, ਇਨਵੈਸਟੀਗੇਸ਼ਨ ਜੁਆਇਨ ਕਰਨੀ ਪੈਣੀ ਹੈ ਔਰ ਅੱਗੇ ਪ੍ਰੋਸੀਜਰ ਹੋਏਗਾ, ਉਹਨਾਂ ਦੇ ਵਕੀਲ ਫਿਰ ਕੋਰਟ ਦਾ ਰੁਖ ਕਰਨਗੇ, ਫਿਰ ਉਹਨਾਂ ਦਾ ਰੋਲ ਸਾਹਮਣੇ ਆਏਗਾ ਕਿ ਕੀ ਕੀ
ਹੂੰ ਹੂੰ ਕਿਉਂਕਿ ਉਮੇਸ਼, ਜਿਸ ਤਰੀਕੇ ਨਾਲ ਧਾਰਾਵਾਂ ਸਖਤ ਨੇ, ਤਿੰਨ ਸੌ ਦੋ ਹੈ, ਤਿੰਨ ਸੌ ਛਿਹੱਤਰ ਹੈ, ਰੇਪ ਮਰਡਰ ਦੀ ਗ੍ਰਿਫਤਾਰੀ ਪੋਸੀਬਲ ਹੈ, ਗ੍ਰਿਫਤਾਰੀ ਦੀ ਤਲਵਾਰ ਤਾਂ ਕਹਿ ਸਕਦੇ ਹਾਂ ਲਟਕ ਗਈ।
ਜੀ ਬਿਲਕੁਲ ਬਿਲਕੁਲ ਵਾਜਿਬ ਹੈ ਤੁਹਾਡਾ ਸਵਾਲ।
ਹੂੰ
ਗ੍ਰਿਫਤਾਰੀ ਦੀ ਤਲਵਾਰ ਬਿਲਕੁਲ ਲਟਕਦੀ ਹੈ। ਜਿਹੜੀ ਧਾਰਾਵਾਂ ਦੇ ਮੁਤਾਬਿਕ ਐਫ ਆਈ ਆਰ ਹੋਈ ਹੈ, ਤਿੰਨ ਸੌ ਦੋ, ਤਿੰਨ ਸੌ ਛਿਹੱਤਰ, ਪੰਜ ਸੌ ਦੇ ਹਿਸਾਬ ਨਾਲ ਬਿਲਕੁਲ ਗ੍ਰਿਫਤਾਰੀ ਤਲਵਾਰ ਲਟਕਦੀ ਹੈ।
ਹੂੰ
ਔਰ ਅੱਗੇ ਹੁਣ ਕੱਲ ਵੀ ਸੁਣਵਾਈ ਹੈ, ਕੱਲ ਵੀ ਦੇਖਣਾ ਹੋਏਗਾ। ਪੁਲਿਸ ਜਦੋਂ ਐਫ ਆਈ ਆਰ ਦਰਜ ਕਰਦੀ ਹੈ ਤਾਂ ਨੈਚੁਰਲੀ ਜਦੋਂ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਜਿਸ ਦੇ ਖਿਲਾਫ ਐਫ ਆਈ ਆਰ ਹੁੰਦੀ ਹੈ ਉਹਨੂੰ ਪੁਲਿਸ ਭੇਜੇਗੀ ਇਨਵੈਸਟੀਗੇਸ਼ਨ ਜੁਆਇਨ ਕਰਨ ਵਾਸਤੇ, ਕਿਹਾ ਕਿਵੇਂ ਅੱਗੇ ਵਧੇਗਾ ਜਾਂ ਅਰੈਸਟ ਕਰਦੀ ਹੈ, ਇਹ ਪੁਲਿਸ ਦਾ ਕੰਮ ਹੈ।
ਠੀਕ ਹੈ ਠੀਕ ਹੈ ਉਮੇਸ਼, ਤੁਸੀਂ ਕੁਝ ਹੋਰ ਅਪਡੇਟ ਦੇ ਲਈ ਕੋਸ਼ਿਸ਼ ਕਰੋ, ਅਸੀਂ ਦੁਬਾਰਾ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਫਿਲਹਾਲ ਦਰਸ਼ਕਾਂ ਨੂੰ ਅਸੀਂ ਇਹ ਜਾਣਕਾਰੀ ਦੇ ਦਈਏ, ਜਿਵੇਂ ਸਾਡੇ ਸਹਿਯੋਗੀ ਉਮੇਸ਼ ਸ਼ਰਮਾ ਦੱਸ ਰਹੇ ਨੇ ਕਿ Dhadrianwala ਤੇ ਐਫ ਆਈ ਆਰ ਦਰਜ ਹੋਈ ਹੈ, ਪੁਲਿਸ ਨੇ ਕੋਰਟ ਦੇ ਵਿੱਚ ਲਿਖਤੀ ਤੌਰ ਤੇ ਇਹ ਜਾਣਕਾਰੀ ਦਿੱਤੀ ਹੈ। ਪੰਜਾਬ ਦੇ ਡੀਜੀਪੀ ਵੱਲੋਂ ਇਹ ਐਫੀਡੇਵਿਟ ਜਿਹੜਾ ਹੈ ਉਹ ਦਾਖਲ ਕੀਤਾ ਗਿਆ ਔਰ ਉਸ ਦੇ ਵਿੱਚ ਲਿਖਿਆ ਗਿਆ ਹੈ ਕਿ Dhadrianwala ਦੇ ਖਿਲਾਫ ਧਾਰਾ ਤਿੰਨ ਸੌ ਦੋ, ਤਿੰਨ ਸੌ ਛਿਹੱਤਰ ਤੇ ਪੰਜ ਸੌ ਛੇ ਦੇ ਤਹਿਤ ਜੋ ਪੁਰਾਣੀਆਂ ਧਾਰਾਵਾਂ ਸੀ ਆਈਪੀਸੀ ਦੀਆਂ, ਉਹਨਾਂ ਧਾਰਾਵਾਂ ਜੋ ਹੁਣ ਨਵੀਆਂ ਬਦਲ ਗਈਆਂ ਨੇ, ਬੀਐਨਐਸ ਦੀਆਂ ਬਣ ਗਈਆਂ ਨੇ, ਉਹਨਾਂ ਧਾਰਾਵਾਂ ਦੇ ਤਹਿਤ ਇਹ ਮਾਮਲਾ ਜਿਹੜਾ ਹੈ ਇਹ ਦਰਜ ਕੀਤਾ ਗਿਆ ਹੈ। ਸੋ ਰਣਜੀਤ ਸਿੰਘ Dhadrianwala ਇੱਕ ਵੱਡੀ ਮੁਸ਼ਕਲ ਦੇ ਵਿੱਚ ਫਸ ਗਏ ਨੇ। ਦਰਅਸਲ ਡੇਰਾ ਹੈ ਪਰਮੇਸ਼ਰ ਦਵਾਰ, ਉੱਥੇ ਇੱਕ ਲੜਕੀ ਦੀ ਮੌਤ ਹੋਈ ਸੀ ਔਰ ਜਦੋਂ ਉਸ ਲੜਕੀ ਦਾ ਪੋਸਟਮਾਰਟਮ ਹੋਇਆ ਸੀ, ਅਠਾਈ ਸਾਲ ਦੀ ਉਹ ਲੜਕੀ ਸੀ, ਤਾਂ ਉਸ ਦੇ ਸਰੀਰ 'ਚ ਜ਼ਹਿਰ ਪਾਇਆ ਗਿਆ ਸੀ। ਸੋ ਉਸ ਵੇਲੇ ਪੁਲਿਸ ਨੇ ਐਫ ਆਈ ਆਰ ਦਰਜ ਨਹੀਂ ਕੀਤੀ ਔਰ ਪੋਸਟਮਾਰਟਮ ਜ਼ਰੂਰ ਕਰਵਾਇਆ ਗਿਆ। ਪੋਸਟਮਾਰਟਮ ਦੇ ਵਿੱਚ ਜ਼ਹਿਰ ਦੀ ਗੱਲ ਸਾਹਮਣੇ ਆਈ। ਉਸ ਵੇਲੇ ਜੋ ਪਰਮੇਸ਼ਰ ਦਵਾਰ ਦਾ ਬਿਆਨ ਸੀ ਜਾਂ ਰਣਜੀਤ ਸਿੰਘ Dhadrianwala ਦਾ ਬਿਆਨ ਸੀ, ਉਹਨਾਂ ਨੇ ਇਹਨਾਂ ਸਾਰੇ ਦੋਸ਼ਾਂ ਨੂੰ ਖਾਰਜ ਕੀਤਾ ਸੀ ਔਰ ਉਹਨਾਂ ਨੇ ਕਿਹਾ ਸੀ ਕਿ ਇਸ ਲੜਕੀ ਦੀ ਮੌਤ ਡੇਰੇ ਦੇ ਬਾਹਰ ਹੋਈ ਸੀ, ਨਾ ਕਿ ਡੇਰੇ ਦੇ ਅੰਦਰ।
ਇਹ ਗੱਲ ਕਹੀ ਗਈ ਸੀ ਔਰ Dhadrianwala ਨੇ ਇਹ ਵੀ ਕਿਹਾ ਸੀ ਕਿ ਜਿਸ ਵੇਲੇ ਇਹ ਘਟਨਾ ਵਾਪਰੀ ਸੀ, ਉਸ ਵੇਲੇ ਉਹ ਵਿਦੇਸ਼ 'ਚ ਸੀ, ਉਹ ਇੱਥੇ ਹੈ ਨਹੀਂ ਸੀ। ਸੋ ਇਹ ਗੱਲ ਕਹੀ ਗਈ ਸੀ, ਪਰ ਹੁਣ ਬਾਰਾਂ ਸਾਲ ਬਾਅਦ ਲੜਕੀ ਦਾ ਭਰਾ ਇਸ ਮਾਮਲੇ ਨੂੰ High Court ਦੇ ਵਿੱਚ ਲੈ ਕੇ ਗਿਆ ਪਿਛਲੇ ਮਹੀਨੇ ਨਵੰਬਰ ਦੇ ਵਿੱਚ, ਔਰ ਉਸ ਤੋਂ ਬਾਅਦ ਨੋਟਿਸ ਹੋਏ ਸਰਕਾਰ ਨੂੰ, ਪੁਲਿਸ ਨੂੰ ਕਿ ਉਹਨਾਂ ਨੇ ਉਸ ਵੇਲੇ ਮਾਮਲਾ ਦਰਜ ਕਿਉਂ ਨਹੀਂ ਕੀਤਾ। ਤਾਂ ਹੁਣ ਜਾ ਕੇ ਇਸ ਮਾਮਲੇ ਦੇ ਵਿੱਚ ਜਦੋਂ ਪੰਜਾਬ ਦੇ ਡੀਜੀਪੀ ਨੂੰ ਐਫੀਡੇਵਿਟ ਫਾਈਲ ਕਰਨ ਲਈ ਕਿਹਾ ਗਿਆ ਸੀ, ਤਾਂ ਡੀਜੀਪੀ ਨੇ ਕੋਰਟ ਦੇ ਵਿੱਚ ਇਹ ਜਾਣਕਾਰੀ ਸਾਂਝੀ ਕੀਤੀ ਹੈ ਕਿ ਰਣਜੀਤ ਸਿੰਘ Dhadrianwala ਦੇ ਖਿਲਾਫ ਤਿੰਨ ਸੌ ਦੋ ਕਤਲ ਤੇ ਤਿੰਨ ਸੌ ਛਿਹੱਤਰ ਰੇਪ ਦਾ ਮਾਮਲਾ ਦਰਜ ਕੀਤਾ ਗਿਆ ਹੈ, ਯਾਨੀ ਇਲਜ਼ਾਮਾਂ ਦੇ ਮੁਤਾਬਕ ਉਸ ਲੜਕੀ ਦੇ ਨਾਲ ਰੇਪ ਹੋਇਆ ਸੀ ਤੇ ਬਾਅਦ ਚ ਉਸ ਲੜਕੀ ਦਾ ਮਰਡਰ ਕਰ ਦਿੱਤਾ ਗਿਆ ਸੀ। ਇਹ ਹੁਣ ਪੁਲਿਸ ਦੀ ਰਿਪੋਰਟ, ਪੁਲਿਸ ਦੀ ਜਿਹੜੀ ਐਫ ਆਈ ਆਰ ਹੈ, ਉਹ ਕਹਿ ਰਹੀ ਹੈ, ਜਿਸ ਦੀ ਜਾਣਕਾਰੀ ਪੰਜਾਬ ਦੇ ਡੀਜੀਪੀ ਵੱਲੋਂ High Court ਦੇ ਵਿੱਚ ਦਿੱਤੀ ਗਈ ਹੈ।
ਉਹਨਾਂ ਦੇ ਖਿਲਾਫ ਡਿਪਾਰਟਮੈਂਟਲ ਇਨਕੁਆਇਰੀ ਦੇ ਆਰਡਰ ਕੀਤੇ ਨੇ ਤੇ ਜਿਹੜੀ ਅ, ਬਾਬਾ Ranjit Singh, ਜਿਹੜਾ ਰਿਸਪੋਂਡੈਂਟ ਨੰਬਰ ਚਾਰ ਸੀ ਪਟੀਸ਼ਨ 'ਚ, ਉਹਨਾਂ ਦੇ ਖਿਲਾਫ ਐਫ ਆਈ ਆਰ ਕਰ ਦਿੱਤੀ ਗਈ ਹੈ ਤਿੰਨ ਸੌ ਦੋ, ਤਿੰਨ ਸੌ ਛਿਹੱਤਰ ਤੇ ਪੰਜ ਸੌ ਛੇ ਆਈ ਪੀ ਐਸ 'ਚ, ਆਈ ਪੀ ਸੀ 'ਚ, ਸੌਰੀ।
Respondent number four. I P C.
ਕਦੋਂ ਹੋਈ ਹੈ, ਕਿਹੜੀ ਡੇਟ ਦੀ ਐਫ ਆਈ ਆਰ?
ਇਸ ਡੇਟ ਹੋਈ ਹੈ ਜੀ ਸੱਤ ਬਾਰਾਂ ਦੋ ਹਜ਼ਾਰ ਚੌਵੀ ਨੂੰ।
ਪਟਿਆਲਾ।
ਅ, ਇਹ ਹੋਈ ਹੈ ਜੀ district Patiala, police station Pasiana.
Patiala, district Patiala, Pasiana.
ਤੇ ਹੁਣ ਅੱਗੇ ਕੋਰਟ ਵਿੱਚ ਕੀ ਹੁਣ ਫਰਦਰ?
ਕੱਲ ਡੇਟ ਲੱਗੀ ਹੈ ਜੀ, ਜੋ ਵੀ ਫਰਦਰ ਪ੍ਰੋਸੀਡਿੰਗਸ ਹੋਣਗੀਆਂ ਉਹਨਾਂ ਦੀ ਕੱਲ ਫਿਟ ਹੋਏਗਾ।
ਕੱਲ੍ਹ ਵਾਸਤੇ।
ਤਾਂ ਵਕੀਲ ਜਾਣਕਾਰੀ ਦੇ ਰਹੇ ਸੀ, ਜਿਹੜੇ ਉਸ ਲੜਕੀ ਦੇ ਭਰਾ ਵੱਲੋਂ ਵਕੀਲ ਪੇਸ਼ ਹੋਏ ਨੇ ਕੋਰਟ ਦੇ ਵਿੱਚ, ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਪੁਲਿਸ ਨੇ ਇਹ ਜਾਣਕਾਰੀ ਦਿੱਤੀ ਹੈ, ਕੱਲ੍ਹ ਨੂੰ ਫਿਰ ਇਸ ਮਾਮਲੇ ਦੀ ਸੁਣਵਾਈ ਚੱਲਣੀ ਹੈ। ਤਾਂ Dhadrianwala ਦੇ ਖਿਲਾਫ ਐਫ ਆਈ ਆਰ ਦਰਜ ਕਰ ਲਈ ਗਈ ਹੈ ਕਤਲ ਤੇ ਰੇਪ ਦੇ ਮਾਮਲੇ ਦੇ ਵਿੱਚ। ਬਾਈ ਅਪ੍ਰੈਲ ਦੋ ਹਜ਼ਾਰ ਬਾਰਾਂ ਦਾ ਇਹ ਘਟਨਾਕ੍ਰਮ ਹੈ। ਬਾਈ ਅਪ੍ਰੈਲ ਦੋ ਹਜ਼ਾਰ ਬਾਰਾਂ ਨੂੰ ਜਿਹੜਾ Dhadrianwale Da Dera ਹੈ ਪ੍ਰਵੇਸ਼ਰ ਦਵਾਰ, ਉਸ ਤੇ ਉੱਥੇ ਇੱਕ ਲੜਕੀ ਜਿਹੜੀ ਸੀ ਉਸ ਦੀ ਮੌਤ ਹੋਈ ਸੀ ਔਰ ਪੋਸਟਮਾਰਟਮ ਦੇ ਵਿੱਚ ਜ਼ਹਿਰੀਲਾ ਪਦਾਰਥ ਉਸ ਦੇ ਪੇਟ ਦੇ ਵਿੱਚ ਪਾਇਆ ਗਿਆ ਸੀ। ਪਟੀਸ਼ਨ ਕਰਤਾ ਵੱਲੋਂ ਇਹ ਗੱਲ ਆਪਣੀ ਪਟੀਸ਼ਨ ਦੇ ਵਿੱਚ ਕਹੀ ਗਈ ਕਿ ਜਬਰ ਜਨਾਹ ਤੋਂ ਬਾਅਦ ਉਸ ਦੀ ਭੈਣ ਨੂੰ ਕੋਈ ਜ਼ਹਿਰੀਲਾ ਪਦਾਰਥ ਦੇ ਕੇ ਮਾਰਿਆ ਗਿਆ ਹੈ। ਇਹ ਪਟੀਸ਼ਨ ਪਾਈ ਗਈ ਸੀ, ਜਿਸ ਤੇ High Court 'ਚ ਸੁਣਵਾਈ ਚੱਲ ਰਹੀ ਹੈ।
Ranjit Singh Dhadrianwala ਦੇ ਉੱਤੇ ਐਲੀਗੇਸ਼ਨ ਲੱਗੇ ਸੀਗੇ, ਕੀ ਹੋਇਆ? ਕੋਈ ਐਫ ਆਈ ਆਰ ਹੋਈ ਯਾਰ ਕੋਰਟ ਵਿੱਚ ਅੱਜ ਹੋਇਆ ਕੀ?
ਹਾਂਜੀ, ਅੱਜ ਕੇਸ 'ਚ ਡੀਜੀਪੀ ਨੇ ਰਿਪਲਾਈ ਫਾਈਲ ਕਰਨਾ ਸੀ, ਜਿਸ ਰਿਪਲਾਈ ਵਿੱਚ ਉਹਨਾਂ ਨੇ ਜਿਹੜੇ ਐਰਿੰਗ ਆਫੀਸਰਸ ਨੇ ਉਹਨਾਂ ਦੇ ਖਿਲਾਫ ਡਿਪਾਰਟਮੈਂਟਲ ਇਨਕੁਆਇਰੀ ਦੇ ਆਰਡਰ ਕੀਤੇ ਨੇ ਤੇ ਜਿਹੜੀ ਅ, ਬਾਬਾ Ranjit Singh, ਜਿਹੜਾ ਰਿਸਪੋਂਡੈਂਟ ਨੰਬਰ ਚਾਰ ਸੀ ਪਟੀਸ਼ਨ 'ਚ, ਉਹਨਾਂ ਦੇ ਖਿਲਾਫ ਐਫ ਆਈ ਆਰ ਕਰ ਦਿੱਤੀ ਗਈ ਹੈ ਤਿੰਨ ਸੌ ਦੋ, ਤਿੰਨ ਸੌ ਛਿਹੱਤਰ ਤੇ ਪੰਜ ਸੌ ਛੇ ਆਈ ਪੀ ਐਸ 'ਚ, ਆਈ ਪੀ ਸੀ 'ਚ, ਸੌਰੀ।
Respondent number four. I P C.
ਕਦੋਂ ਹੋਈ ਹੈ, ਕਿਹੜੀ ਡੇਟ ਦੀ ਐਫ ਆਈ ਆਰ?
ਇਸ ਡੇਟ ਹੋਈ ਹੈ ਜੀ ਸੱਤ ਬਾਰਾਂ ਦੋ ਹਜ਼ਾਰ ਚੌਵੀ ਨੂੰ।
ਪਟਿਆਲਾ।
ਅ, ਇਹ ਹੋਈ ਹੈ ਜੀ district Patiala, police station Pasiana.
Patiala, district Patiala, Pasiana.
ਤੇ ਹੁਣ ਅੱਗੇ ਕੋਰਟ ਵਿੱਚ ਕੀ ਹੁਣ ਫਰਦਰ?
ਕੱਲ ਡੇਟ ਲੱਗੀ ਹੈ ਜੀ, ਜੋ ਵੀ ਫਰਦਰ ਪ੍ਰੋਸੀਡਿੰਗਸ ਹੋਣਗੀਆਂ ਉਹਨਾਂ ਦੀ ਕੱਲ ਫਿਟ ਹੋਏਗਾ।
ਕੱਲ੍ਹ ਵਾਸਤੇ।
ਤਾਂ ਪਟਿਆਲਾ ਜ਼ਿਲ੍ਹੇ ਦੇ ਵਿੱਚ ਪੁਲਿਸ ਸਟੇਸ਼ਨ ਪਸਿਆਣਾ, ਜਿੱਥੇ ਐਫ ਆਈ ਆਰ ਦਰਜ ਹੋਈ ਹੈ ਕਤਲ ਤੇ ਰੇਪ ਦੀ, ਕਾਫੀ ਸਖਤ ਧਾਰਾਵਾਂ ਨੇ ਔਰ ਇੱਕ ਵੱਡਾ ਮਾਮਲਾ ਇਸ ਨੂੰ ਕਹਿ ਸਕਦੇ ਆ। ਰਣਜੀਤ ਸਿੰਘ ਢੱਡਰੀਆਂਵਾਲਾ ਇੱਕ ਵੱਡਾ ਨਾਮ ਨੇ, ਸਿੱਖ ਪ੍ਰਚਾਰਕ ਦੇ ਤੌਰ ਤੇ ਜਾਣੇ ਜਾਂਦੇ ਨੇ। ਉਹਨਾਂ ਦਾ ਡੇਰਾ ਹੈ ਪਰਮੇਸ਼ਰ ਦੁਆਰ, ਪਟਿਆਲਾ ਦੇ ਨੇੜੇ ਹੀ ਪੈਂਦਾ ਹੈ ਔਰ ਕਾਫੀ ਵੱਡੀ ਗਿਣਤੀ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਢੱਡਰੀਆਂਵਾਲਾ ਦੇ ਪੈਰੋਕਾਰ ਨੇ। ਸੋ ਹੁਣ ਢੱਡਰੀਆਂਵਾਲਾ ਤੇ ਇਹ ਕੇਸ ਦਰਜ ਹੋਇਆ, ਜਿਸ ਦੀ ਜਾਣਕਾਰੀ ਪੰਜਾਬ ਦੇ ਡੀਜੀਪੀ ਵੱਲੋਂ ਸਾਂਝੀ ਕੀਤੀ ਗਈ ਹੈ ਕਿ ਪਸਿਆਣਾ ਜਿਹੜਾ ਪੁਲਿਸ ਸਟੇਸ਼ਨ ਹੈ, ਉੱਥੇ ਇਹ ਮਾਮਲਾ ਦਰਜ ਹੋਇਆ। ਜਿਵੇਂ ਅਸੀਂ ਦੱਸ ਰਹੇ ਹਾਂ ਕਿ ਦੋ ਹਜ਼ਾਰ ਬਾਰਾਂ ਦਾ ਇਹ ਮਾਮਲਾ ਹੈ ਕਿ ਦੋ ਹਜ਼ਾਰ ਬਾਰਾਂ ਦੇ ਵਿੱਚ ਬਾਈ ਅਪ੍ਰੈਲ ਦੋ ਹਜ਼ਾਰ ਬਾਰਾਂ ਨੂੰ ਇੱਕ ਲੜਕੀ ਦੀ ਸ਼ੱਕੀ ਹਾਲਾਤਾਂ 'ਚ ਪਰਮੇਸ਼ਰ ਦੁਆਰ ਮੌਤ ਹੋ ਜਾਂਦੀ ਹੈ। ਕੈਥਲ ਦਾ ਪਰਿਵਾਰ ਸੀ ਔਰ ਇਹ ਲੜਕੀ ਦੋ ਹਜ਼ਾਰ ਦੋ ਤੋਂ, ਜੋ ਪਟੀਸ਼ਨ ਦੇ ਵਿੱਚ ਕਿਹਾ ਗਿਆ ਕਿ ਦੋ ਹਜ਼ਾਰ ਦੋ ਤੋਂ ਉੱਥੇ ਰਹਿ ਰਹੀ ਸੀ ਔਰ ਡੇਰੇ ਦੇ ਵਿੱਚ ਸੇਵਾ ਕਰਦੀ ਸੀ ਔਰ ਉਸ ਵੇਲੇ ਉਹ ਛੋਟੀ ਸੀ, ਕਿਸ਼ੋਰ ਅਵਸਥਾ ਦੇ ਵਿੱਚ ਜਦੋਂ ਆਈ ਦੋ ਹਜ਼ਾਰ ਬਾਰਾਂ ਦੇ ਵਿੱਚ, ਉਸ ਲੜਕੀ ਨੂੰ ਪਟੀਸ਼ਨ ਦੇ ਵਿੱਚ ਇਹ ਸਾਰੀਆਂ ਗੱਲਾਂ ਕਹੀਆਂ ਗਈਆਂ ਕਿ ਉਸ ਲੜਕੀ ਨੂੰ ਡੇਰੇ 'ਚ ਹੁੰਦੇ ਕੁਝ ਗਲਤ ਕੰਮਾਂ ਬਾਰੇ ਪਤਾ ਚੱਲਿਆ, ਜਿਸ ਦੀ ਆਵਾਜ਼ ਚੱਕਣ ਦੀ ਉਹਨੇ ਕੋਸ਼ਿਸ਼ ਕੀਤੀ ਜਾਂ ਉਹਨੇ ਗੱਲ ਕਹੀ, ਤਾਂ ਉਸ ਤੋਂ ਬਾਅਦ ਬਾਈ ਅਪ੍ਰੈਲ ਦੋ ਹਜ਼ਾਰ ਬਾਰਾਂ ਨੂੰ ਉਸ ਲੜਕੀ ਦੀ ਮੌਤ ਹੋ ਗਈ। ਜਦੋਂ ਉਸ ਲੜਕੀ ਦਾ ਪੋਸਟਮਾਰਟਮ ਹੋਇਆ ਤਾਂ ਉਸ ਦੇ ਪੇਟ ਦੇ ਵਿੱਚ ਜ਼ਹਿਰੀਲਾ ਪਦਾਰਥ ਪਾਇਆ ਗਿਆ। ਉਸ ਲੜਕੀ ਨਾਲ ਰੇਪ ਦਾ ਵੀ ਰੇਪ ਦੇ ਇਲਜ਼ਾਮ ਵੀ ਲੱਗੇ ਕਿ ਉਸ ਲੜਕੀ ਦੇ ਨਾਲ ਰੇਪ ਹੋਇਆ ਸੀ। ਤਾਂ ਇਹ ਸਾਰਾ ਪੂਰਾ ਮਾਮਲਾ ਸੀ ਔਰ ਦੋ ਹਜ਼ਾਰ ਬਾਰਾਂ ਦੇ ਵਿੱਚ ਉਸ ਵੇਲੇ ਇਸ ਮਾਮਲੇ ਨੂੰ ਖੁਦਕੁਸ਼ੀ ਦਾ ਜਿਹੜਾ ਮਾਮਲਾ ਸੀ ਉਹ ਦੱਸਿਆ ਗਿਆ ਸੀ ਔਰ ਉਸ ਤੋਂ ਬਾਅਦ ਇਹ ਮਾਮਲਾ ਖਤਮ ਹੋ ਗਿਆ। ਪਰ ਹੁਣ ਬਾਰਾਂ ਸਾਲ ਬਾਅਦ ਉਸ ਲੜਕੀ ਦਾ ਭਰਾ ਉਹ ਇਸ ਮਾਮਲੇ ਨੂੰ High Court ਦੇ ਵਿੱਚ ਲੈ ਕੇ ਗਿਆ। High Court ਦੇ ਵਿੱਚ ਉਸ ਵੱਲੋਂ ਇਹ ਅਪੀਲ ਕੀਤੀ ਗਈ ਔਰ ਜ਼ਿੰਮੇਵਾਰ ਠਹਿਰਾਇਆ ਗਿਆ ਔਰ ਉਹਨਾਂ ਦੋਸ਼ੀਆਂ ਦੇ ਵਿੱਚ ਨਾਮ ਰਣਜੀਤ ਸਿੰਘ ਢੱਡਰੀਆਂਵਾਲਾ ਦਾ ਵੀ ਸੀ ਉਸ ਪਟੀਸ਼ਨ ਦੇ ਵਿੱਚ। ਔਰ ਉਸ ਤੋਂ ਬਾਅਦ High Court ਵੱਲੋਂ ਨੋਟਿਸ ਜਾਰੀ ਕੀਤੇ ਗਏ ਪੁਲਿਸ ਨੂੰ ਔਰ ਪੁਲਿਸ ਨੇ ਐਫੀਡੇਵਿਟ ਫਾਈਲ ਕਰਨਾ ਸੀ, ਆਪਣਾ ਜਵਾਬ ਦਾਖਲ ਕਰਨਾ ਸੀ। ਤਾਂ ਅੱਜ ਜੋ ਪੁਲਿਸ ਵੱਲੋਂ ਐਫੀਡੇਵਿਟ ਫਾਈਲ ਕੀਤਾ ਗਿਆ, ਉਸ ਦੇ ਵਿੱਚ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਪੁਲਿਸ ਨੇ ਢੱਡਰੀਆਂਵਾਲਾ ਦੇ ਖਿਲਾਫ ਧਾਰਾ ਤਿੰਨ ਸੌ ਦੋ ਕਤਲ ਦੀ, ਧਾਰਾ ਤਿੰਨ ਸੌ ਛਿਹੱਤਰ ਰੇਪ ਦੀ ਔਰ ਪੰਜ ਸੌ ਛੇ ਦੇ ਤਹਿਤ ਜਿਹੜਾ ਕੇਸ ਹੈ ਉਹ ਦਰਜ ਕਰ ਲਿਆ ਗਿਆ ਹੈ।